ਹੈਲੋ, ਹਾਂਜੀ ਜਨਾਬ, ਕੌਣ ਬੋਲ? ਵਧੀਆ ਵਧੀਆ ਵੀਰ ਜੀ, ਕੌਣ? ਰਾਜਾ ਕੌਣ ਵੀਰ ਜੀ?
ਦੋਸਤੋ, ਤੁਸੀਂ ਦੇਖ ਰਹੇ ਹੋ Bnn24 News। ਤੁਹਾਨੂੰ ਦੱਸ ਦਈਏ, ਬੇਅੰਤ ਸਿੰਘ ਚੌਂਕ ਦੇ ਨਾਲ ਪਾਰਕ 'ਚ ਰੇਹੜੀਆਂ ਲਗਾਉਣ ਦਾ ਮਸਲਾ ਦਿਨ ਪ੍ਰਤੀ ਦਿਨ ਗਰਮਾਂਦਾ ਜਾ ਰਿਹਾ। ਕੁਝ ਦਿਨ ਰੇਹੜੀਆਂ ਬੰਦ ਰਹੀਆਂ, ਪਰ ਅੱਜ ਫੇਰ ਸਵੇਰ ਤੋਂ ਹੀ ਰੇਹੜੀ ਵਾਲਿਆਂ ਵੱਲੋਂ ਰੇਹੜੀਆਂ ਖੜੀਆਂ ਕਰ ਦਿੱਤੀਆਂ ਗਈਆਂ, ਜਿੱਥੇ ਇੱਕ ਨਾਮ ਚਰਚਾ ਦਾ ਵਿਸ਼ਾ ਬਣਿਆ ਰਾਜਾ। ਕੌਣ ਹੈ ਇਹ ਰਾਜਾ? ਹਲੇ ਕਿਸੇ ਨੂੰ ਨਹੀਂ ਪਤਾ, ਅਧਿਕਾਰੀਆਂ ਨੂੰ ਨਹੀਂ ਪਤਾ, ਕਰਮਚਾਰੀਆਂ ਨੂੰ ਨਹੀਂ ਪਤਾ। ਨਗਰ ਕੌਂਸਲ ਵੱਲੋਂ ਬੇਅੰਤ ਸਿੰਘ ਚੌਂਕ ਦੇ ਨਾਲ ਬਣੇ ਪਾਰਕ 'ਚ ਨਜਾਇਜ਼ ਖੜੀਆਂ ਰੇਹੜੀਆਂ ਤੇ ਦਬਿਸ਼ ਦਿੱਤੀ ਅਤੇ ਮੌਕੇ ਤੇ ਰੇਹੜੀਆਂ ਨੂੰ ਕਬਜ਼ੇ 'ਚ ਲਿੱਤਾ। ਇਸ ਮੌਕੇ ਅਧਿਕਾਰੀਆਂ ਨੇ ਰੇਹੜੀਆਂ ਵਾਲਿਆਂ ਨੂੰ ਸਖਤ ਹਦਾਇਤ ਦਿੱਤੀ ਕਿ ਉਹ ਰੇਹੜੀਆਂ ਰਾਸਤੇ 'ਚ ਲਗਾ ਕੇ ਟ੍ਰੈਫਿਕ ਦੀ ਸਮੱਸਿਆ ਨਾ ਪੈਦਾ ਕਰਨ। ਉੱਥੇ ਹੀ ਜਦ ਨਗਰ ਕੌਂਸਲ ਅਧਿਕਾਰੀ ਨਜਾਇਜ਼ ਕਬਜ਼ੇ ਹਟਾਉਣ ਲਈ ਆਏ ਤਾਂ ਰੇਹੜੀ ਵਾਲਿਆਂ ਵੱਲੋਂ ਇੱਕ ਸਿਆਸੀ ਵਿਅਕਤੀ ਦਾ ਨਾਮ ਨਾਲ ਲੈ ਕੇ ਗੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਕਿਹਾ ਕਿ ਇਹ ਰੇਹੜੀਆਂ ਰਾਜੇ ਨੇ ਲਗਵਾਈਆਂ ਹਨ। ਉੱਥੇ ਹੀ ਜਦ ਸਿਆਸੀ ਆਗੂ ਰਾਜੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਰੇਹੜੀਆਂ ਫੁੱਟਪਾਥ ਦੇ ਅੰਦਰ ਲਗਾਉਣ ਨੂੰ ਕਿਹਾ ਸੀ, ਪਰ ਉਹਨਾਂ ਦੀ ਕਿਸੇ ਅਧਿਕਾਰੀ ਨਾਲ ਗੱਲਬਾਤ ਨਹੀਂ ਹੋਈ।
ਬਹੁਤ ਜ਼ਿਆਦਾ ਸ਼ਿਕਾਇਤ ਸੀ ਇਸ ਗੱਲ ਦੀ ਬਈ ਇਹ ਸੜਕ ਤੋਂ ਲੰਘਣਾ ਬਹੁਤ ਔਖਾ ਹੈ, ਜਿਹੜੀ ਸਿੱਧੂ ਹਸਪਤਾਲ ਨੂੰ ਜਾਂਦੀ ਹੈ ਸੜਕ। ਇੱਥੇ ਹੀ ਟ੍ਰੈਫਿਕ ਦੇ ਵਿੱਚ ਅੱਧਾ ਅੱਧਾ ਘੰਟਾ ਲੋਕ ਫਸ ਕੇ ਆਪਣਾ ਇੱਥੇ ਹੀ ਸਮਾਂ ਸਾਰਾ ਜਾਈ ਗਵਾ ਦਿੰਦੇ ਸੀ। ਉਹਨਾਂ ਦੀਆਂ ਸ਼ਿਕਾਇਤਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਨਗਰ ਕੌਂਸਲ ਦੇ ਜਿਹੜੇ ਕਾਰਜ ਸਾਧਕ ਅਫਸਰ ਨੇ, ਸਰਦਾਰ ਹਰਨਰਿੰਦਰ ਸਿੰਘ ਜੀ ਸ਼ੇਰਗਿੱਲ, ਉਹਨਾਂ ਨੇ ਹੁਕਮ ਕੀਤੇ ਸੀਗੇ ਵੀ ਇਹਨੂੰ ਸੜਕ ਨੂੰ ਤੁਰੰਤ ਜਿਹੜੇ ਨਜਾਇਜ਼ ਕਬਜ਼ੇ ਆ ਉਹ ਖਾਲੀ ਕਰਵਾਏ ਜਾਣ ਤੇ ਜਿਹੜੀਆਂ ਰੇਹੜੀਆਂ ਨੇ ਇਹਨਾਂ ਨੂੰ ਪਿੱਛੇ ਜਿਹੜਾ ਇਹਨਾਂ ਦਾ ਬਣਦਾ ਜਗ੍ਹਾ ਦਿੱਤੀ ਹੋਈ ਆ ਉਹਨਾਂ ਦੇ ਵਿੱਚ ਸ਼ਿਫਟ ਹੋ ਜਾਣ, ਕਿਉਂਕਿ ਦੇਖਣ 'ਚ ਆਮ ਤੌਰ ਤੇ ਪ੍ਰੈਕਟਿਸ ਇਹ ਆਈ ਹੈ ਵੀ ਅੰਦਰ ਦੋ ਦੋ ਤਿੰਨ ਤਿੰਨ ਇਹਨਾਂ ਨੇ ਪਰਿਵਾਰਾਂ ਨੇ ਇੱਕ ਇੱਕ ਰੇਹੜੀ ਆ ਜਿਹੜੀ ਜਗ੍ਹਾ ਹੈ ਉਹ ਰੋਕੀ ਹੋਈ ਹੈ। ਪਰ ਜਿਹੜੇ ਨਵੇਂ ਮੁੰਡੇ ਨੇ ਇਹਨਾਂ ਨੂੰ ਜਗ੍ਹਾ ਦੀ ਕੋਈ ਦਿੱਕਤ ਆ ਰਹੀ ਹੈ, ਉਹਨੂੰ ਅਸੀਂ ਸੌਰਟ ਆਊਟ ਕਰ ਰਹੇ ਹਾਂ ਵੀ ਇਹਨਾਂ ਨੂੰ ਕਿਤੇ ਪਿਛਲੇ ਪਾਸੇ ਇਹਦੇ ਮੰਡੀ ਦੇ ਪਰਲੇ ਪਾਸੇ ਕਿਤੇ ਜਗ੍ਹਾ ਦੇ ਦਿੱਤੀ ਜਾਵੇ।
ਜੱਜ ਸਾਹਿਬ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਅੰਦਰ ਦੋ ਤੋਂ ਤਿੰਨ ਅੱਡੇ ਨੇ, ਜਿਨ੍ਹਾਂ ਲੋਕਾਂ ਨੇ ਹੈਗੇ ਨੇ ਉਹਨਾਂ ਕੋਲ ਅੱਡੇ ਤੇ ਇਹ ਬਾਹਰ ਬੇਰੋਜ਼ਗਾਰ ਨੇ, ਕੀ ਤਾਲਮੇਲ ਕਰਕੇ ਇਹਨਾਂ ਨੂੰ ਐਡਜਸਟ ਨਹੀਂ ਕੀਤਾ ਜਾ ਸਕਦਾ?
ਨਹੀਂ, ਬਿਲਕੁਲ ਕੀਤਾ ਜਾ ਸਕਦਾ ਜੀ। ਮੈਂ ਤਾਂ ਇਹਨਾਂ ਨੂੰ ਵੀ ਬੇਨਤੀ ਕਰੀ ਹੈ ਵੀ ਆਪਣੇ ਲੈਵਲ ਤੇ ਤੁਸੀਂ ਇੱਕ ਬੰਦਾ ਆਪਣਾ ਪ੍ਰਧਾਨ ਚੁਣ ਲਓ, ਤੇ ਕਿਉਂਕਿ ਇਹ ਗੱਲਾਂ ਆਪਸ 'ਚ ਬਹਿ ਕੇ ਨਿਬੜਦੀਆਂ ਹੁੰਦੀਆਂ ਨੇ, ਤੇ ਕਿਉਂਕਿ ਸਾਡੇ ਕੋਲ ਤਾਂ ਫਿਰ ਇਹ ਵੀ ਨਜਾਇਜ਼ ਨੇ, ਉਹ ਵੀ ਨਜਾਇਜ਼ ਨੇ, ਫਿਰ ਤਾਂ ਸਾਰੇ ਹੀ ਚੱਕਣ, ਸਾਨੂੰ ਤਾਂ ਫਿਰ ਸਾਰੇ ਹੀ JCB ਫੇਰਨੀ ਪਊਗੀ। ਤਾਂ ਇਸ ਮੇਰੀ ਬੇਨਤੀ ਹੈ ਇਹਨਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਆਪਣੇ ਲੈਵਲ ਦੇ ਉੱਤੇ ਬੈਠ ਕੇ ਇਹਨੂੰ ਗੱਲ ਨੂੰ ਨਿਬੇੜ ਲਓ। ਜੇ ਫਿਰ ਵੀ ਨਾ ਨਿਬੜੀ ਇਹਨਾਂ ਦੀ ਤਾਂ ਫਿਰ ਦੇਖਾਂਗੇ ਜੀ, ਜਿਸ ਤਰ੍ਹਾਂ ਵੀ ਸਰਕਾਰ ਦੇ ਹੁਕਮ ਹੋਣਗੇ।
ਜੱਜ ਸਾਹਿਬ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਕੁਝ ਦਿਨ ਇਹ ਅੱਡੇ ਬੰਦ ਰਹੇ ਨੇ, ਉਸ ਤੋਂ ਬਾਅਦ ਅੱਜ ਫੇਰ ਲੱਗੇ ਤੇ ਇੱਕ ਸਿਆਸੀ ਨਾਮ ਚਰਚਾ ਦਾ ਵਿਸ਼ਾ ਬਣਿਆ, ਜਿਨ੍ਹਾਂ ਨੇ ਇਹਨਾਂ ਨੂੰ ਹੌਸਲਾ ਅਫਜ਼ਾਈ ਕੀਤੀ ਕਿ ਅੱਡੇ ਲਾਓ, ਮੈਂ ਗੱਲ ਕਰੂੰਗਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜੀ ਦੇਖੋ, ਮੇਰੇ ਨੋਟਿਸ 'ਚ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ, ਕਿਉਂਕਿ ਆਪਣਾ ਤਾਂ ਰੂਟੀਨ ਦਾ ਕੰਮ ਆ ਸਾਡਾ ਤਾਂ ਐਨਕਰੋਚਮੈਂਟ ਹਟਾਉਣਾ। ਪਰ ਜੇ ਕਿਸੇ ਨੇ ਕੋਈ ਇਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਸ਼ਹਿ ਦਿੱਤੀ ਆ ਤਾਂ ਇਹਨਾਂ ਨੂੰ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਨ ਜਿਹੜਾ ਕਿ ਗੈਰ ਕਾਨੂੰਨੀ ਹੋਵੇ।